ये देखो, अब हम अम्बाला रोड पर चढ़ चुके हैं, बड़ा रोड आ गया है। अब हम इस पर चढ़ेंगे। देखो, दिल्ली दो सौ तीस किलोमीटर रह गया है यहाँ से। ठीक है, देखो, बड़ा रोड आ गया है। पानीपत देख लो, देख लो, ये आ गया। ये आ गया यू एन ई, पता नहीं क्या आ गया, U U N I वो देखो, बड़े बड़े देखो, ये फाइव स्टार होटल आ गए हैं। ये जीरकपुर में देखो, ये किसका आ गया है भैया? देखो, मैक्सिमम देखो, ज़्यादा इंग्लिश हमें आती नहीं। ये देखो, यू आई ओ आ गया है। देखो, ये टोयोटा का शोरूम आ गया है, महिंद्रा मैकडॉ का वो आ गया है। ये देखो, अभी देखना, ढिल्लो प्लाजा उधर आ गया है। देखो, ढिल्लो प्लाजा, ये देखो हवाई अड्डा है, इधर रह गया दो सौ मीटर पे। ये बस जा रही है, ये बस जा रही है पानीपत। ਦਿੱਲੀ ਦੋ ਸੌ ਤੀਹ ਕਿਲੋਮੀਟਰ ਰਹਿ ਗਿਆ ਉਰੋਂ ਜੀਰਕਪੁਰ ਤੋਂ। ਜੀਰਕਪੁਰ ਤੋਂ ਹੁਣ ਹੋ ਗਿਆ ਅੰਬਾਲੇ ਨੂੰ। ਦੇਖੇ ਜਾਓ ਦੋਸਤ, ਬੜੇ ਬੜੇ ਸ਼ੋਰੂਮ ਨੇ ਇਹ ਰੋਡ ਤੇ। ਦੇਖੋ ਬੱਸਾਂ, ਦੇਖੋ, ਸਵੇਰ ਦੇ ਸਾਢੇ ਚਾਰ ਪੰਜ ਵੱਜ ਚੁੱਕੇ ਨੇ। ਟ੍ਰੈਫਿਕ ਦੇਖੋ, ਹੁਣ ਬੜਾ ਸ਼ਾਂਤੀ ਨਹੀਂ, ਉਰੇ ਜਾਮ ਬੜਾ ਲੱਗਿਆ ਹੁੰਦਾ। ਇਹ ਆਪਣੇ ਆਪਣੇ ਪਾਇਲਟ ਸਾਹਿਬ ਨੇ, ਆ ਦੇਖੋ, ਆਪਣੇ ਪਾਇਲਟ ਸਾਹਿਬ ਸੁੱਤੇ ਪਏ ਨੇ। ਆਪਣੇ ਪਾਇਲਟ ਸਾਹਿਬ ਸੁੱਤੇ ਪਏ ਨੇ, ਰੈਸਟ ਕਰ ਰਹੇ ਨੇ। ਤੇ ਬਾਬਾ ਜੀ ਦੇਖੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪੰਜ ਬੱਸ ਆ ਰਹੀ ਹੈ, ਦੇਖੋ ਬੜੀ ਤੇਜ਼ ਆ ਰਹੀ ਹੈ ਹਰਿਆਣਾ ਰੋਡਵੇਜ। ਸਾਡੀ ਗੱਡੀ ਵਜ਼ਨ ਜ਼ਿਆਦਾ ਕਰਕੇ ਸਲੋ ਚੱਲ ਰਹੀ ਆ। ਇਹ ਆਪਣੀ ਗੱਡੀ ਦਾ ਮੀਟਰ ਦੇਖ ਲਓ। ਮੈਂ ਲਾਈਟਾਂ ਬੰਦ ਕਰਦਾ, ਫੇਰ ਦਿਖਾਉਣਾ ਤੁਹਾਨੂੰ। ਇਹ ਥੱਲੇ ਜੀਓ ਦਾ ਪੁਲ ਗਿਆ। ਦੇਖੋ, ਪੰਜ ਵੱਜ ਚੁੱਕਿਆ, ਫੇਰ ਵੀ ਜਾਮ। ਉਹ ਦੇਖੋ, ਜਾਮ ਹਜੇ ਵੀ ਨਹੀਂ ਦਾ। ਇਹ ਹਾਈਵੇ ਤੇ ਜਾਮ ਬਹੁਤ ਹੁੰਦਾ ਦੋਸਤੋ। ਆ ਆ ਦੇਖੋ, ਕਾਰਾਂ ਕਾਫੀ। ਪਹਿਲਾਂ ਤੁਹਾਨੂੰ ਵਲੌਗ ਬਣਾਉਣ ਲੱਗੇ ਆ, ਕਦੇ ਬਣਾਉਣ ਤਾਂ ਹੈ ਨਹੀਂ ਗਾ। ਅੱਜ ਦੇਖੋ, ਬੱਸਾਂ ਦੇਖੋ ਕਿੰਨੀ ਫਾਸਟ ਜਾਂਦੀਆਂ ਨੇ। ਇਹ ਆ ਗਈ ਹਿਮਾਚਲ ਤੋਂ ਆਈ ਹੈਗੀ, ਧਰਮਸ਼ਾਲਾ ਤੋਂ। ਦੇਖ ਲਓ, ਜਸਰੌਲ, ਡਲਹੌਜੀ, ਪਠਾਨਕੋਟ, ਇੱਦਾਂ ਹੀ ਹੈ ਬਈ। ਉਹ ਦੇਖੋ, ਜਾਮ ਫੇਰ ਲੱਗਿਆ ਪਿਆ ਉੱਥੇ।
ਆਪਾਂ ਨੂੰ ਕੈਮਰਾ ਇੱਧਰ ਰੱਖਣਾ ਪੈਣਾ ਹੁਣ, ਕਿਉਂ ਜਾਮ ਲੱਗਿਆ ਪਿਆ ਹੈਗਾ। ਇਹਦੇ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਕੈਮਰਾ ਇੱਧਰ ਰੱਖ ਕੇ, ਕੈਮਰਾਮੈਨ ਨੂੰ ਥੋੜ੍ਹਾ ਕੈਮਰਾ ਰੱਖ ਕੇ ਉਹ ਕਰਨੀ ਪਊਗੀ। ਆਹ ਫਲਾਈ ਓਵਰ ਆ ਗਿਆ ਉਹਦਾ, ਠੀਕ ਹੈ। ਇਹ ਇਹ ਜਿਹੜਾ ਘੱਗਰ ਜਿਹਾ ਆਉਂਦਾ ਗਾ ਅੱਗੇ ਮੁਬਾਰਕਪੁਰ ਤੇ ਜੀਰਕਪੁਰ ਦੇ ਮੁਬਾਰਕਪੁਰ ਵਾਲਾ। ਬਸ ਇਹ ਤੋਂ ਬਾਅਦ ਡੇਰਾ ਬੱਸੀ ਆ ਗਿਆ। ਫਲਾਈਓਵਰ ਦਾ ਕੰਮ ਚੱਲ ਰਿਹਾ ਹੈਗਾ, ਘੱਗਰ ਨੂੰ ਮਿੰਟਾਂ 'ਚ ਕ੍ਰੋਸ ਹੋ ਗਿਆ। ਜਾਮ ਬੜਾ ਲੱਗਦਾ ਹੁੰਦਾ। ਉਹਦੇ ਵੀ ਪੁਲ ਬਣ ਰਿਹਾ ਹੈਗਾ, ਪੁਲ ਬਣਨ ਕਾਰਨ ਦੋਸਤੋ ਟ੍ਰੈਫਿਕ ਘੱਟ ਜੂਗਾ। ਬਹੁਤ ਜ਼ਿਆਦਾ ਜਾਮ ਲੱਗਦਾ ਹੁੰਦਾ ਦਿਨੇ। ਹੁਣ ਸਵੇਰ ਦੇ ਸਾਢੇ ਚਾਰ ਦਾ ਟਾਈਮ ਹੋਇਆ ਪਿਆ, ਸਾਢੇ ਚਾਰ ਪੰਜ ਵਜੇ ਦਾ, ਤਾਂ ਕਰਕੇ ਟ੍ਰੈਫਿਕ ਘੱਟ ਆ। ਨਹੀਂ ਉਰੇ ਚਾਰ ਪੰਜ ਘੰਟੇ ਤਾਂ ਜੀਰਕਪੁਰ ਤੋਂ ਉਰੇ ਤੱਕ ਹੀ ਲੱਗਦੇ, ਦੋ ਕਿਲੋਮੀਟਰ ਹੋਊਗਾ। ਤੇ ਹੁਣ ਦੇਖਣਾ ਪਊਗਾ ਡੇਰਾ ਬੱਸੀ ਪਹੁੰਚ ਚੁੱਕੇ ਹਾਂ ਕਿ ਨਾ, ਕਿ ਮੁਬਾਰਕਪੁਰ ਪਹੁੰਚੇ ਹਾਂ ਜੀ ਆਪਾਂ। ਚੱਲੂਗਾ। ਦੇਖ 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 ਕੇ ਦੇਖ ਕੇ ਭਗਤਾ, ਦੇਖ ਕੇ ਬਚ ਕੇ ਮੋੜ ਤੋਂ, ਰਸਤਾ ਟਾਈਟ ਆ, ਗੱਡੀ ਹੌਲੀ ਭਗਤਾ ਹੌਲੀ। ਆ ਦੇਖੋ, ਜਗ੍ਹਾ ਹੈ ਨਹੀਂ, ਢਾਬਾ ਦੇਖੋ ਕਿੱਥੇ ਬਣਾਇਆ ਹੈਗਾ। ਢਾਬਾ ਸਵੇਰੇ ਪਾ ਦੇਣਾ ਗਿਆਰਾਂ ਤਰੀਕ ਨੂੰ ਜਾਂ ਬਾਰਾਂ ਤਰੀਕ ਨੂੰ ਬੁਲਾਊਗਾ। ਇਹ ਨਵੇਂ ਨਵੇਂ ਸਿੱਖੇ ਆ, ਤਾਂ ਕਰਕੇ ਲੋਕ ਵੀਡੀਓ ਨਹੀਂ ਪਾਉਂਦੇ, ਮਾਰ ਖਾ ਗਏ। ਜੇ ਪਹਿਲਾਂ ਪਾਉਂਦੇ ਹੁੰਦੇ ਉਹਨੂੰ ਉਹਦਾ ਚੈਨਲ ਨੂੰ ਵਧੀਆ ਗਲੋ ਕਰਦਾ। ਸੰਗ ਸੰਗ ਜੀ ਉਵੇਂ ਢਿੱਡ ਕਰਾਈ ਜਾਂਦੇ ਆ ਬਥੇਰੇ ਲੋਕ। ਗੰਦ ਮੰਦ ਵਹੀ ਆ, ਪਤਾ ਆਪਦਾ ਫਿਰ ਵੀ ਇੱਥੇ ਗੱਡੀਆਂ ਦਾ ਓਵਰ। ਆਹ ਦੇਖੋ ਬੱਸਾਂ ਦੇਖ ਕਿੰਨੇ ਫਾਸਟ ਜਾ ਰਹੀਆਂ ਦੇਖੋ। ਉਹਦੇ ਫਲਾਈਓਵਰ ਦਾ ਕੰਮ ਚੱਲ ਰਿਹਾ ਹੈਗਾ। ਮੇਰੇ ਹਿਸਾਬ ਨਾਲ ਉਹ ਫਲਾਈਓਵਰ ਡੇਰਾ ਬੱਸੀ ਵਾਲੇ ਆਉਣ ਵਾਲਾ ਹੈਗਾ। ਬਹੁਤ ਫਾਸਟ ਬਾਈ, ਬਹੁਤ ਫਾਸਟ, ਬਹੁਤ ਫਾਸਟ ਗੱਡੀਆਂ ਚੱਲੀਆਂ ਨੇ। ਬਾਕੀ ਮੈਂ ਰੋਡ ਤੇ ਚੜੂੰਗਾ, ਉਹਨੂੰ ਫੇਰ ਪਤਾ ਚੱਲਣਾ ਗਾ। ਓ ਮਾਈ ਗੋਡ, ਮੈਨੂੰ ਐ ਨਹੀਂ ਪਤਾ ਬਾਬਾ ਵੀ ਕਿਹੜਾ ਇਹ ਪੁਲ ਬਣੀ ਜਾਂਦਾ। ਉਹ ਬੱਸ ਵੀ ਚੜ੍ਹ ਗਈ, ਉੱਧਰ ਹੀ ਜਾਣਾ ਪਊ। ਮੇਰੇ ਹਿਸਾਬ ਨਾਲ ਮੁਬਾਰਕਪੁਰ ਵਾਲੀ ਲੱਗਦਾ। ਕਿਉਂ ਅੱਜ ਉਹਦਾ ਘੱਗਰ ਜੇ ਦਾ ਜਿਹੜਾ ਦਰਿਆ ਜਗ੍ਹਾ ਮੁਬਾਰਕਪੁਰ ਦਾ ਪੁਲ ਲੰਘ ਗਿਆ। ਤੇ ਆਹ ਦੇਖੋ ਜੀ, ਇਹ ਆ ਗਿਆ ਜੀ ਭੱਖਰਪੁਰ, ਭੱਖਰਪੁਰ ਇਹਦਾ ਨਾਮ ਆ ਭੱਖਰਪੁਰ ਬਾਈ, ਇਹਦਾ ਨਾਮ ਆ ਭੱਖਰਪੁਰ। ਭੱਖਰਪੁਰ ਬਸ ਆਹ ਪੁਲ ਟੱਪ ਕੇ ਜਦੋਂ ਆ ਜਾ, ਆ ਜਾ ਬਾਈ, ਬੱਤੀਆਂ ਆਉਂਦੇ, ਬੱਤੀਆਂ ਆਉਂਦੇ ਸਾਰਾ ਕੁਛ ਬੰਦ ਕਰ ਦਿਆ ਹੈਗਾ। ਆ ਹਮਾਰਾ ਬਾਈ ਨੇ ਲੰਘ ਜਾ। ਅੱਗੇ ਪੁਲ ਆਈ ਜਾਂਦਾ ਗਾ, ਅਸੀਂ ਕੁਛ ਨਹੀਂ ਕਹਿੰਦੇ ਭਗਤਾ, ਚਾਹ ਪਾਣੀ ਪੀ ਲਾ ਢਾਬੇ ਤੇ, ਪੀਣਾ ਤੂੰ ਪੀ ਲਾ, ਅਸੀਂ ਵੀ ਪੀ ਲਾਂਗੇ, ਅਸੀਂ ਬਸ ਆਪਦਾ ਮਾੜਾ ਮੋਟਾ ਗੱਡੀ ਡਿਊਟੀ ਵਗੈਰਾ ਆਉਂਦੀ ਨਹੀਂ। ਆਹ ਦੇਖੋ, ਬੱਸ ਗੱਡੀਆਂ ਜਾ ਰਹੀਆਂ ਨੇ, ਉਹ ਲੋਹੇ ਵਾਲੀ ਗੱਡੀ। ਇੱਕ ਤਾਂ ਮਾੜਾ ਜਿਹਾ ਉਹ ਬ੍ਰੇਕਾਂ 'ਤੇ ਪੈਰ ਮਾਰਦੇ, ਉਹਦੀ ਪੀ ਕਾਰਾਂ ਜਿਹੀ ਵਾਲੀ ਪੀ। ਆ ਗਿਆ ਪੁਲ ਦੋਸਤੋ। ਇਹ ਤੋਂ ਬਾਅਦ ਮੇਰੇ ਹਿਸਾਬ ਨਾਲ ਤਾਂ ਡੇਰਾ ਬੱਸੀ ਆਊਗਾ, ਡੇਰਾ ਬੱਸੀ ਵਾਲਾ ਪੁਲ ਹੀ ਲੱਗਦਾ ਗਾ। ਦੇਖੋ, ਸਵੇਰ ਦੇ ਪੰਜ ਵਜੇ ਪਏ ਨੇ, ਟ੍ਰੈਫਿਕ ਦੇਖ ਲਓ ਦੋਸਤੋ, ਬਹੁਤ ਜਾ ਰਿਹਾ ਐਚ ਅਠੱਤੀ ਜ਼ੈਡ ਬਿਆਸੀ ਪੱਚੀ, ਬਹੁਤ ਜ਼ਿਆਦਾ ਉਹ ਜਾ ਰਿਹਾ। ਪਤਾ ਨਹੀਂ ਕੀ ਹੈ, ਮੈਨੂੰ ਇਹਦੇ ਬਾਰੇ ਪਤਾ ਨਹੀਂ ਕੀ ਕਿਹੜਾ ਹੈ। ਲਾਈਟ ਵਧਾਓ, ਪਤਾ ਨਹੀਂ ਕੀ ਵਧਾਓ, ਮੈਨੂੰ ਇਹਦੇ ਬਾਰੇ ਨਹੀਂ ਪਤਾ। ਟ੍ਰੈਫਿਕ ਦੇਖੋ ਆਏ ਅੱਛਾ ਤੇ ਚੱਕਰ, ਕਹਿੰਦਾ ਲਾਈਟ ਵਧਾਓ ਬਈ। ਇਹ ਤਾਂ ਕੈਮਰੇ ਵਾਲਾ ਘੰਟਾ ਆਪ ਹੀ ਦੱਸਦਾ ਯਾਰ, ਫੀਚਰ ਤਾਂ ਬਹੁਤ ਸਿਰਾ ਗਾ। ਆ ਜਾ ਯਾਰ, ਬੱਸਾਂ ਜਿਹੇ ਵਾਲੇ, ਗੱਡੀਆਂ ਜਿਹੇ ਵਾਲੇ ਸਾਈਡ ਹੀ ਦਿੰਦੇ ਮਾੜੇ ਬੰਦੇ ਨੂੰ। ਆਪਣੀ ਗੱਡੀ 'ਚ ਵਜਨ ਹੈਗਾ, ਨਹੀਂ ਤਾਂ ਆਪਾਂ ਕਿੱਥੇ ਗੱਲ ਲੱਗਣੀ ਸੀ। ਆਪਣੀ ਗੱਡੀ 'ਚ ਵਜਨ ਆ ਬਿਆਲੀ ਤਰਤਾਲੀ ਟਾਣਾ, ਇਹ ਤਾਂ ਖਾਲੀ ਨੇ ਬਾਬੇ, ਅੰਡਰ ਲੋਡ ਆ, ਆਪਣਾ ਫੁੱਲ ਦਾ ਫੁੱਲ ਓਵਰਲੋਡ। ਆਪਣੇ ਕੋਲ ਹੈਗਾ ਚਾਲੀ ਪੰਤਾਲੀ ਤੇ ਅੰਡਰ ਲੋਡ ਨੇ ਤਾਂ ਜੀ ਠੀਕ ਆ। ਆਪਣੀ ਗੱਡੀ ਦੇਖੋ ਪੁੱਲ 'ਤੇ ਕਿੰਨਾ ਔਖਾ ਚੜ੍ਹ ਰਹੀ ਹੈਗੀ। ਬਾਕੀ ਹੋਰ ਦੇਖ ਲਓ, ਉਹ ਆ ਗਏ ਸਾਰੇ ਉਹਦੇ ਬੀਅਰ ਫੈਕਟਰੀ ਵਗੈਰਾ ਡੇਰਾ ਬੱਸੀ ਦੇਖੋ, ਥੰਡਰ ਬੋਲਟ ਵਗੈਰਾ। ਉਹ ਦੇਖੋ, ਉਹ ਦੇਖੋ, ਦਿਖਾਉਣਾ ਤੁਹਾਨੂੰ ਇਹ, ਉਹ ਦੇਖੋ, ਉਹ ਆ ਗਈ ਫੈਕਟਰੀ, ਇਹ ਬੀਅਰ ਵਗੈਰਾ ਬਣਦੀ ਹੈ, ਥੰਡਰ ਬੋਲਟ ਵਗੈਰਾ। ਹੋਰ ਆ ਦੇਖੋ, ਟ੍ਰੈਫਿਕ ਬਹੁਤ ਆ ਦੋਸਤੋ, ਸਵੇਰ ਦੇ ਪੰਜ ਵਜਣ ਵਾਲੇ ਹੋ ਗਏ ਹੁਣ, ਟ੍ਰੈਫਿਕ ਨਹੀਂ ਉਹਦੇ ਘਟਿਆ। ਡੇਰਾ ਬੱਸੀ ਦੋ ਕਿਲੋਮੀਟਰ ਦਾ, ਬਹੁਤ ਜ਼ਿਆਦਾ ਟ੍ਰੈਫਿਕ ਹੈਗਾ। ਅਸੀਂ ਬਚ ਬਚਾ ਕੇ ਜਾਈ ਜਾਂਦੇ ਆਂਗੇ। ਸਾਡਾ ਪਾਇਲਟ ਮਾੜਾ ਰੈਸਟ ਫਰਮਾ ਰਿਹਾ ਹੈਗਾ, ਹੁਣ ਉਹਨੇ ਉੱਠ ਜਾਣਾ ਗਾ, ਉਸ ਤੋਂ ਬਾਅਦ ਨਹਾ ਧੋ ਕੇ ਫਿਰ ਉਹਨੇ ਗੱਡੀ ਚਲਾਉਣੀ ਆ। ਉਹਨੂੰ ਉੱਲੂ ਵਾਂਗੂ ਉੱਲੂ ਵਾਂਗੂ ਦਿਨੇ ਨਹੀਂ ਦਿਨੇ ਨਹੀਂ ਦੀਦਾ ਉਹਨੂੰ। ਆ ਚਸ਼ਮੇ ਪਏ ਨੇ ਉਹਦੇ, ਚਸ਼ਮੇ ਲਾ ਕੇ ਸਾਡਾ ਪਾਇਲਟ ਗੱਡੀ ਚਲਾਊਗਾ। ਅਸੀਂ ਆਪਦਾ ਬਸ ਟਿਕਾਣੇ 'ਤੇ ਤਕਰੀਬਨ ਪਹੁੰਚ ਹੀ ਚੁੱਕੇ ਹਾਂ, ਰੈਸਟ ਕਰਾਂਗੇ ਚਾਰ ਪੰਜ ਘੰਟੇ। ਉਸ ਤੋਂ ਬਾਅਦ ਉਹ ਜੋ ਦਿਨ ਚੜ੍ਹ ਜੇ ਫਿਰ ਇਹ ਗੱਡੀਆਂ ਜਿਹੜੀਆਂ ਨੇ ਨਾ ਓਵਰਲੋਡ ਗੱਡੀਆਂ ਚੱਲਦੀਆਂ ਨਹੀਂ, ਵਜਨ ਵਾਲੀਆਂ ਹੈਵੀ ਗੱਡੀਆਂ ਕੱਚੇ ਮਾਲ ਤਾਂ ਚਲਾਉਣੀਆਂ ਪੈਂਦੀਆਂ ਨੇ, ਪਰ ਅਸੀਂ ਸਾਈਡ 'ਤੇ ਲਾ ਦਿੰਦੇ ਹਾਂ। ਪੁਲਿਸ ਵਾਲੇ ਆਰ ਟੀ ਓ ਛੱਡਦੇ ਨਹੀਂ ਬੰਦੇ। ਇਸ ਕਰਕੇ ਹੁਣ ਦਿਨ ਚੜ੍ਹਨਾ, ਉਸ ਤੋਂ ਪਹਿਲਾਂ ਪਹਿਲਾਂ ਬਸ ਘੰਟੇ ਦੋ ਘੰਟੇ ਹੋਰ ਚੱਲਣਗੇ, ਛੇ ਵਜੇ ਤੱਕ ਚੱਲੂਗੀ ਗੱਡੀ, ਇਹ ਤੋਂ ਬਾਅਦ ਸਾਈਡ 'ਤੇ ਲਾ ਦਾਂਗੇ। ਆਹ ਦੇਖੋ, ਬੜਾ ਟਿੱਪਰ ਪੁਲ ਆ, ਇਹਨੂੰ ਵੀ ਅੱਗੇ ਫੈਟ ਵਾਲੀ ਗੱਡੀ ਨੂੰ ਬੜਾ ਔਖਾ ਹੁੰਦਾ। ਦੇਖੋ ਗੱਡੀ ਕਿਵੇਂ ਸਾਡੀ ਗੱਡੀ ਜਮੀ ਲਮਕੀ ਜਾਂਦੀ ਆ। ਉਹ ਆ ਗਿਆ ਤਿਰੰਗਾ ਰਸਤੇ 'ਚ, ਡੇਰਾਬੱਸੀ ਅਸੀਂ ਨੀਚੇ ਹੋ ਜਾਂਗੇ, ਸਾਨੂੰ ਇੱਦਾਂ ਨਹੀਂ, ਥੋੜ੍ਹੇ ਨੀਚੇ ਹੋ ਜਾਂਗੇ। ਡੇਰਾਬੱਸੀ ਇੱਧਰੋਂ ਬਰਵਾਲੇ ਨੂੰ ਜਾਣਾ ਗਾ, ਸ਼ਾਇਦ ਸ਼ਾਇਦ ਉਹ ਇਹਦੇ ਕੱਟ ਹੋਊਗਾ, ਨਹੀਂ ਹੋਇਆ ਤਾਂ ਅੱਗੇ ਹੋ ਸਕਦਾ। ਇੰਨਾ ਮੈਨੂੰ ਫਸਟ ਟਾਈਮ ਆਏ ਆਂਗੇ। ਵੈਸੇ ਡੇਰਾਬੱਸੀ ਤੋਂ ਥੱਲੇ ਦਾ ਤੀਰ ਮਾਰ ਰੱਖਿਆ, ਐ ਨਹੀਂ ਪਤਾ ਕੱਟ ਹੈਗਾ ਜਾਂ ਯੂ ਟਰਨ ਅਲਾਉਡ ਨਹੀਂ ਹੈਗਾ ਗਾ। ਕੱਟ ਦਾ ਨਹੀਂ ਪਤਾ ਹੈਗਾ ਕਿ ਹੈਗਾ, ਜੇ ਹੋਇਆ ਸੀ ਥੱਲੇ ਤਾਰ ਲੈਂਦੇ ਹਾਂ ਡੇਰਾਬੱਸੀ। ਇੱਧਰ ਅੰਬਾਲਾ ਤੀਹ ਰਹਿ ਗਿਆ, ਦਿੱਲੀ ਦੋ ਸੌ ਬਿਆਲੀ। ਆਪਾਂ ਤਾਂ ਭਰਾਵਾ ਥੱਲੇ ਤਾਰਦੇ ਹਾਂ। ਔਰ ਜਮਾਂ ਥੱਲੇ ਤਾਰ ਕੇ ਦਮਾ ਦਮਾ ਥਾਮਾ ਥਾਮਾ ਦਮਾ ਦਮ ਨਹੀਂ, ਥਾਮਾ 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 ਮਾਰ ਲਓ ਹੌਲੀ ਹੌਲੀ, ਪੰਜ ਸੱਤ ਮਿੰਟਾਂ ਦਾ ਇਹ। ਦੇਖੋ ਇੱਧਰ ਨੈਸ਼ਨਲ ਹਾਈਵੇ ਹੈਗਾ, ਦਾਰੂ ਦਾ ਠੇਕਾ ਜਮਾਂ ਰੋਡ ਤੇ ਹੈਗਾ। ਕਦੇ ਉਹਦੇ ਹਾਈਵੇ ਦੇ ਲਵੇ ਲਾਉਣੇ ਹੋਰ ਨਾ। ਇਹ ਡੇਰਾਬੱਸੀ ਵਾਲਾ ਪੁਲ ਆ ਗਿਆ ਬਾਬਿਓ, ਪੁਲ ਆ ਗਿਆ। ਹਾਂਜੀ, ਬੱਸਾਂ ਦੇ ਚੱਲ ਰਹੀ, ਚੰਡੀਗੜ੍ਹ ਵਾਲੀ ਬੱਸ ਆ ਰਹੀ ਆ, ਚੰਡੀਗੜ੍ਹ ਤੋਂ ਦਿੱਲੀ। ਆਪਣੇ ਤੁਹਾਨੂੰ ਫਿਰ ਗੜਗੱਗਾ ਗੜਗੱਗਾ ਸਾਹਿਬ ਸੌਂ ਰਹੇ ਨੇ, ਰੈਸਟ ਕਰ ਰਹੇ ਨੇ ਗੜਗੱਗਾ ਸਾਹਿਬ, ਖਾ ਕੇ ਪਨੀਰ ਨਾਲ ਰੋਟੀਆਂ। ਉੱਧਰ ਵਾਹਿਗੁਰੂ ਵਾਹਿਗੁਰੂ ਬਾਬਾ ਨਾਨਕ ਜੀ, ਦੁਨੀਆ ਧੰਨ ਤੁਸੀਂ ਸ੍ਰਿਸ਼ਟੀ ਆ, ਤੁਹਾਡੇ ਸਹਾਰੇ ਬਾਬਾ ਜੀ ਸਭ ਕੁਛ ਚੱਲਦਾ। ਗਰੀਬ ਕੂਲਰ ਆ ਗਿਆ, ਇਹ ਉਹ ਆ ਗਿਆ ਬਾਬਿਓ। ਹੁਣ ਆਪਾਂ ਇੱਧਰ ਨੂੰ ਗੱਡੀ ਮੋੜ ਦਿੰਦੇ ਹਾਂ, ਇਸ ਚੀਜ਼ ਆਪਾਂ ਨੂੰ ਫਾਇਦਾ ਗਾ। ਬਰਵਾਲਾ ਰੋਡ 'ਤੇ ਇਹ ਬਲਵਾਲਾ ਲੋਲ ਆਉਣ ਵਾਲਾ ਬਈ, ਬਲਵਾ ਬਲਵਾਲਾ ਨਹੀਂ, ਬਰਵਾਲਾ ਰੋਡ। ਹਾਂ, ਅਸੀਂ ਇਹ ਆ ਗਿਆ ਬਰਵਾਲਾ ਰੋਡ। ਆਪਾਂ ਮੋੜ ਲਈਏ, ਕਿਉਂ ਸਾਰੇ ਹੁਣ ਤਾਂ ਸ਼ਾਂਤੀ ਆ। ਇਹ ਪੰਜ ਪੰਜ ਸੌ ਰੁਪਈਏ ਭਾਅ ਦੇ ਸੱਜਰਿਆਂ ਨੂੰ ਕਿੱਥੋਂ ਦੇਵਾਂਗੇ। ਬਰਵਾਲਾ ਰੋਡ 'ਤੇ ਜਾ ਕੇ ਆਪਾਂ ਗੱਡੀ ਆਪਣਾ ਐਡਰੈਸ ਪੁੱਛਦੇ ਹਾਂ। ਐਡਰੈਸ ਪੁੱਛਣ ਤੋਂ ਬਾਅਦ ਆਪਾਂ ਫੈਕਟਰੀ ਦਾ ਐਡਰੈਸ ਕਿਉਂ ਦਿਨ ਚੜ੍ਹੀ ਪੁੱਛਾਂਗੇ ਇੱਕ ਵਾਰੀ, ਉਦੋਂ ਦੋ ਚਾਰ ਕਿਲੋਮੀਟਰ ਵਗ ਜਾਈਏ ਫਿਰ ਦੇਖਦੇ ਹਾਂ ਕੀ ਗੱਲਬਾਤ ਆ। ਆ ਦੇਖੋ ਇਹ ਸਾਰਾ ਇੱਧਰ ਨੂੰ ਬਰਵਾਲਾ ਰੋਡ 'ਤੇ ਹੋ ਗਏ। ਆਪਾਂ ਨੇ ਬਸ ਪੰਦਰਾਂ ਤੋਂ ਵੀਹ ਮਿੰਟਾਂ ਦਾ ਉਹ ਬਣਾਉਣੀ ਹੈ ਵੀਡੀਓ, ਦੇਖਦੇ ਹਾਂ ਬਲੌਗ ਬਣਾ ਕੇ ਕੰਮ ਕਰਦਾ ਕਿ ਨਾ ਕਰਦਾ। ਜੇ ਕੰਮ ਕਰ ਗਿਆ ਠੀਕ ਆ, ਨਹੀਂ ਤੁੱਕਾ ਤੀਰ ਤੁੱਕਾ ਲਾਇਆ ਗਾ, ਨਹੀਂ ਦੇਖਦਾ ਤੁੱਕਾ ਸਹੀ। ਪੀਰ ਲੱਖ ਦਾ ਦਰਬਾਰ, ਇਹ ਆ ਗਿਆ ਪੀਰਖਾਨਾ ਆ ਗਿਆ ਜੀ। ਆਪਾਂ ਬਰਵਾਲੇ ਨੂੰ ਜਾਂਦੇ ਹਾਂ ਡੇਰਾਬੱਸੀ। ਇਹ ਹੁਣ ਪੌਂਟਾ ਸਾਹਿਬ, ਪਿੰਡਾਂ ਦੇ ਮੈਨੂੰ ਘੱਟ ਹੀ ਪਤਾ। ਦੇਖੋ ਜੀ, ਪੌਂਟਾ ਸਾਹਿਬ ਸੌ ਕਿਲੋਮੀਟਰ, ਨਾਰਾਇਣਗੜ੍ਹ ਉਨਤਾਲੀ, ਬਰਵਾਲਾ ਦਸ। ਥਾਮਾ ਥਾਮਾ ਰੋਕ ਲਓ। ਇੱਥੇ ਪਿੰਡ ਆ ਕੋਈ, ਇੱਥੇ ਇੱਕ ਵਾਰੀ ਜਿਹੜਾ ਪਹਿਲਾ ਪਿੰਡ ਆਊਗਾ ਉੱਥੇ ਆਪਾਂ ਰੋਕ ਲਾਂਗੇ, ਕਿਉਂ ਮੈਨੂੰ ਵੀ ਨਹੀਂ ਪਤਾ ਗਾ ਕਿਹੜਾ ਪਿੰਡ ਆ ਉਰੇ, ਕਿਹੜਾ ਸੈਲਰ ਹੈਗਾ।
ਹੁਣ ਆਪਾਂ ਬਰਵਾਲਾ ਰੋਡ ਤੇ ਗੱਡੀ ਪਾ ਲਈ ਬਾਬਿਓ। ਪਿੰਡ ਦਾ ਮੈਨੂੰ ਐਡਰੈਸ ਪੜ੍ਹਦੇ ਆਂਗੇ ਸਾਈਡ ਤੇ ਲਾ ਕੇ ਵੀ ਕਿੱਥੋਂ ਦਾ ਐਡਰੈਸ ਹੈਗਾ, ਫਿਰ ਉਸ ਹਿਸਾਬ ਨਾਲ ਆਪਾਂ ਇਹ ਦੇਖਦੇ ਹਾਂ ਕੀ ਆ। ਸਕੀਰ ਐਕਸਿਸਟ E V limited, block D, Barwala road, Saidpura, Saidpura Dera Bassi, Saidpura ਪਿੰਡ ਆਊਗਾ ਜੀ, ਬਲਾਕ ਸੈਦਪੁਰਾ। ਹੁਣ ਸੈਦਪੁਰਾ ਦੇਖਣਾ ਆਪਾਂ ਨੇ। ਇਹ ਕਿਹੜਾ ਹੈਗਾ? ਗੁਰਬਖਸ਼ ਕਲੋਨੀ ਆ ਗਈ। ਸੈਦਪੁਰਾ, ਸੈਦਪੁਰਾ ਡੇਰਾ ਬੱਸੀ। ਆਪਾਂ ਨੇ ਬਰਵਾਲਾ ਰੋਡ ਤੇ ਸੈਦਪੁਰਾ ਜਾਣਾ। ਬਸ ਤਿੰਨ 'ਚ ਆਪਣਾ ਬਲੌਗ ਪੂਰਾ ਹੋ ਜਾਊਗਾ। ਪਹਿਲਾ ਬਲੌਗ ਬਣਾਉਣ ਲੱਗੇ ਆ, ਉਹੀ ਸੰਗਦੇ ਰਹਿੰਦੇ। ਇੱਕ ਵਾਰ ਫਿਰ ਤੁਹਾਨੂੰ ਉਸਤਾਦ ਜੀ ਦੇ ਦਰਸ਼ਨ ਕਰਾ ਦੇਣੇ। ਉਸਤਾਦ ਜੀ ਰੈਸਟ ਮਾਰ ਰਹੇ ਨੇ। ਬੜਾ ਹੋਇਆ ਉਧਰੋਂ ਦੇਖੋ, ਅੰਕਲ ਜੀ ਸੈਰ ਕਰਦੇ ਫਿਰਦੇ, ਦਿਨ ਚੜ੍ਹ ਚੁੱਕਿਆ ਹੈਗਾ। ਇਹ ਲੋਕ ਸ ਹੁਣ ਸਾਡਾ ਘੰਟਾ ਦੋ ਘੰਟੇ ਪੈਣ ਦਾ ਟਾਈਮ ਹੋਊਗਾ, ਇਹ ਤੋਂ ਬਾਅਦ ਫੋਨ ਵੱਜਣ ਲੱਗ ਜਾਣਗੇ। ਉਰੇ ਗੱਡੀ ਇੱਕ ਵਾਰੀ ਲਾਉਣੀ ਆ ਜੀ ਸਾਈਡ ਤੇ, ਫੇਰ ਪਤਾ ਲੱਗੂਗਾ ਵੀ ਕਿੱਥੋਂ ਦਾ ਮਾਲ ਆ, ਕੀ ਗੱਲਬਾਤ ਆ। ਉਹ ਜਗ੍ਹਾ ਹੁੰਦੇ ਸੈਦਪੁਰਾ ਪਿੰਡ ਹੈਗਾ। ਆਹ ਕਿਹੜਾ ਆ ਗਿਆ? ਡੇਰਾ ਬੱਸੀ। ਇਹ ਡੇਰਾ ਬੱਸੀ ਤਾਂ ਹੈਗਾ ਗਾ, ਆਪਾਂ ਨੇ ਸੈਦਪੁਰੇ ਪਿੰਡ ਜਾਣਾ। ਇਹ ਦੇਖੋ, ਦੇਖ ਲਓ, ਡੇਰਾ ਬੱਸੀ H D F branch ਠੀਕ ਆ, ਬੈਂਕ ਹੈਗਾ ਐਚ ਡੀ ਐਫ। ਤੁਹਾਨੂੰ ਸਭ ਕੁਝ ਦਿਖਾਵਾਂਗੇ। ਬਰਵਾਲਾ ਦੇਖੋ, ਦਵਾਈਆਂ ਦੀ ਦੁਕਾਨਾਂ ਘੱਟ ਹੋਣਗੀਆਂ, ਪੰਜਾਬ ਹਰਿਆਣੇ 'ਚ ਠੇਕੇ ਵੱਧ ਹੋਣਗੇ। ਦੇਖੋ, ਇਹ ਸਾਡੇ ਆਹ ਕੀ ਆ ਗਿਆ। ਚਲੋ ਜੀ, ਆਪਣਾ ਇੱਕ ਮਿੰਟ ਦਾ ਹੋਰ ਉਹ ਕਰਨਾ, ਪੰਦਰਾਂ ਮਿੰਟ ਤੋਂ ਪਲੱਸ ਕਰਨੀ ਹੈ ਵੀਡੀਓ। ਫਿਰ ਦੇਖਦੇ ਹਾਂ ਕੋਈ ਇਹਦੇ 'ਚ ਫਰਕ ਪੈਂਦਾ ਕਿ ਨਾ ਪੈਂਦਾ। ਕਿਉਂ ਅਸੀਂ ਅਨਾੜੀ ਬੰਦੇ ਆ, ਸਾਨੂੰ ਐਡੀਟਿੰਗ ਤਾਂ ਕਰਨੀ ਆਉਂਦੀ ਨਹੀਂ ਗੀ। ਇਹਦੇ ਕਰਕੇ ਮੈਂ ਅੱਜ ਪੰਦਰਾਂ ਮਿੰਟਾਂ ਤੋਂ ਵੱਧ ਵੀਡੀਓ ਬਣਾ ਕੇ ਅਪਲੋਡ ਕਰਕੇ ਦੇਖਾਂਗੇ ਕੀ ਰਿਸਪੌਂਸ ਮਿਲਦਾ ਗਾ। ਜੇ ਰਿਸਪੌਂਸ ਮਿਲਿਆ ਤਾਂ ਫਿਰ ਆਪਾਂ ਅੱਗੇ ਤੋਂ ਵੀਡੀਓ ਬਣਾ ਕੇ, ਲੌਂਗ ਵੀਡੀਓ ਬਣਾ ਕੇ ਪਾ ਦਿਆ ਕਰਾਂਗੇ। ਨਹੀਂ ਫਿਰ ਤੋਰੀ ਉਸ ਸ਼ਾਰਟ ਗਾਣਾ ਲਾ ਕੇ ਤਾਂ ਝੋਕਾ ਚੱਕੀ ਜਾਂਦੇ ਹੈਗੇ। ਆਹ ਦੇਖੋ ਜੀ, ਬਸ ਡੇਰਾ ਬੱਸੀ ਆਪਾਂ ਜਾਣਾ ਜੀ ਸੈਦਪੁਰਾ, ਸੈਦਪੁਰਾ ਪਿੰਡ, ਸ਼ਾਇਦ ਸੈਦਪੁਰਾ ਪਿੰਡ ਆਉਣ ਵਾਲਾ। ਛੇਤੀ ਆ ਰਹੇ ਆ, ਪਤਾ ਨਹੀਂ ਕੀ ਆ ਰਿਹਾ ਛੇਤੀ। ਆਹ ਸਤਾਸੀ ਤਰਵੰਜਾ ਗੱਡੀ ਲੰਘ ਗਈ ਆਪਣੇ ਕੋਲ ਦੀ। ਬਸ ਉਰੇ ਹੀ ਆਪਾਂ ਵੀ ਦਬਾ ਦਿੰਦੇ ਸਾਈਡ ਤੇ ਜੇ ਜਗ੍ਹਾ ਮਿਲੀ। ਕਿਉਂ ਐਡਰੈਸ ਲੱਭਾਂਗੇ, ਹਜੇ ਕੋਈ ਪਤਾ ਹੀ ਨਹੀਂ ਬਾਬੇ ਕਿੱਥੇ ਲਵੇ ਲਾਉਣੇ ਕੀ ਹੈਗਾ। ਦੇਖੋ ਦਵਾ ਸਾਰੇ, ਸਭ ਤੋਂ ਵੱਧ ਦਵਾਈਆਂ ਉਰੇ ਏਰੀਏ 'ਚ ਬਣਦੀਆਂ ਨੇ, ਡੇਰਾ ਬੱਸੀ ਏਰੀਏ 'ਚ, ਮੁਬਾਰਕਪੁਰ ਏਰੀਏ 'ਚ। ਆਹ ਪੰਪ ਆ ਗਿਆ, ਆਪਾਂ ਉਰੇ ਗੱਡੀ ਆਪਾਂ ਸਾਈਡ ਤੇ ਲਾਉਂਦੇ ਆ। ਟਰੈਕਟਰ ਵਾਲਾ ਦੇਖੋ ਕਿਵੇਂ ਭਜਾਈ ਜਾਂਦਾ।
ਕਹਿੰਦਾ ਦੇਖ ਸਾਡੇ ਨੂੰ ਤਾਂ ਟਰੈਕਟਰ ਲਈ ਤੇ ਜਾਂਦਾ ਗਾ। ਹੋਟਲ ਸਨਸਰੈਸ ਐਨ ਪਤਾ ਨੀ ਕੀ ਆ ਸੰਸ। ਉਹਦੇ ਹੁਣ ਆਪਾਂ ਗੱਡੀ ਲਾਉਣ ਲੱਗੇ ਆ। ਪੰਦਰਾਂ ਮਿੰਟਾਂ ਦਾ ਆਪਣਾ ਬਲੌਗ ਉੱਪਰ ਹੋ ਗਿਆ। ਬਾਜੀ ਬਲੌਗ ਨਹੀਂ, ਵੀਡੀਓ ਲਾ ਲਓ, ਲੋਕਾਂ ਨੂੰ ਕੋਈ ਬਲੌਗ ਕਰ ਲਿਆ। ਹੁਣ ਆਪਾਂ ਗੱਡੀ ਲਾ ਕੇ ਉਰੇ ਰੈਸਟ ਕਰ ਸਕਦੇ ਹਾਂ। ਅੱਗੇ ਪੰਪ ਆ ਗਿਆ, ਕਰਕੇ ਐਡਰੈਸ ਪੁੱਛਾਂਗੇ। ਇੱਕ ਵਾਰੀ ਫੇਰ ਉਸਤਾਦ ਜੀ ਦੇ ਦਰਸ਼ਨ ਕਰਾਉਣ ਲੱਗੇ ਆ। ਉਸਤਾਦ ਜੀ ਨੂੰ ਪੱਖਾ ਲਾ ਕੇ ਦਿੰਦੇ ਆ ਹੁਣ, ਠੀਕ ਆ। ਇਹਦਾ ਨਾਮ ਗੜ ਗੜਗੱਦਾ ਹੈਗਾ, ਇਹਦਾ ਉਸਤਾਦ ਗੜਗੱਦਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਲੋ ਜੀ, ਹੁਣ ਆਪਾਂ ਵੀਡੀਓ ਕੱਟਣ ਲੱਗੇ ਆ। ਜਿਉਂਦੇ ਵਸਦੇ ਰਹੋ, ਧੰਨਵਾਦ ਸਪੋਰਟ ਕਰਨ ਲਈ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਦੇਖਦੇ ਹਾਂ, ਪਹਿਲਾਂ ਵੀਡੀਓ ਬਣਾ ਕੇ ਪਾਈ ਆ, ਦੇਖੋ ਹੁਣ ਤੁਸੀਂ ਸਾਨੂੰ ਨਵਾਣੇ ਜੀ ਤੁਹਾਡੇ ਕੈਮਰਾਮੈਨ ਨੂੰ ਦੇਖੋ ਕੀ ਸਤਿਕਾਰ ਦਿੰਦੇ ਹੋ, ਰਿਸਪੌਂਸ ਦਿੰਦੇ ਹੋ, ਦੇਖਦੇ ਆ। ਇਹ ਪੰਪ ਆ ਗਿਆ, ਉਹਦੇ ਵਿੱਚ ਗੱਡੀ ਲਾਉਣ ਲੱਗੇ ਆ। ਬਸ ਰੌਲਾ ਨਾ ਪਾਇਓ, ਠੀਕ ਆ। ਓਕੇ ਬਾਏ, ਟਾਟਾ, ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਲੰਮੀਆਂ ਉਮਰਾਂ ਤਰੱਕੀਆਂ ਬਖਸ਼ੇ। ਚਲੋ ਜੀ, ਹੁਣ ਅਸੀਂ ਗੱਡੀ ਲਾਉਣ ਲੱਗੇ ਆ, ਆਪਣੀ ਗੱਡੀ ਦੇਖੋ ਜੀ। ਓਕੇ ਬਾਏ ਜੀ ਬਾਏ। ਹੁਣ ਅਸੀਂ ਸੌਣਾ ਦੋ ਤਿੰਨ ਘੰਟੇ, ਹੁਣ ਸੌਂਦੇ ਹਾਂ। ਤੁਸੀਂ ਉੱਠੋ, ਅਸੀਂ ਸੌਂਦੇ ਹਾਂ।